ਬਸ ਠੀਕ ਹੈ, ਕਹਿੰਦਾ 11 ਵਜੇ ਪਹੁੰਚ ਜੂਗਾ। ਮੀਂਹ ਨਹੀਂ ਪਿਆ।
ਆਹ ਗੱਡੀ ਆ। ਪਿਆ ਵੀ ਨੈਰੋ ਗੇਜ ਲਾਈਨ ਦਿਖਾਈਏ ਤੁਹਾਨੂੰ। ਆ ਦੇਖੋ, ਦੋ ਲੱਤਾਂ ਦੇ ਵਿੱਚ ਹੀ ਆ ਗਈ। ਤੇ ਇਹ ਨੈਰੋ ਗੇਜ ਲਾਈਨ ਆ, ਇਹ ਪਠਾਨਕੋਟ ਤੋਂ ਜੋਗਿੰਦਰ ਨਗਰ, ਤੇ ਇਹ ਵੀ ਅੰਗਰੇਜ਼ਾਂ ਵੇਲੇ ਦੀ ਬਣੀ ਆ। ਜਿਵੇਂ ਅੰਗਰੇਜ਼ਾਂ ਨੇ ਸ਼ਿਮਲੇ ਬਣਾਈ ਆ ਟ੍ਰੇਨ, ਤੇ ਉਸ ਵੇਲੇ ਦੀ ਹੋਈ ਇਹ ਟ੍ਰੇਨ ਬਣੀ ਹੋਈ ਆ। ਤੇ ਆਪਾਂ ਪੁਲ ਦੇ ਉੱਤੇ ਦੀ ਤੁਰੇ ਜਾਂਦੇ ਆ, ਜੇ ਰੇਲ ਗੱਡੀ ਆ ਗਈ ਫਿਰ ਦੇਖਾਂਗੇ। ਇੱਧਰ ਖੱਡ ਆ ਜੀ, ਉਹ ਸਾਹਮਣੇ ਸੜਕ ਆ ਤੇ ਉਹ ਬੱਸਾਂ ਆ ਰਹੀਆਂ ਨੇ। ਤੇ ਇਹ ਨੈਰੋ ਗੇਜ ਲਾਈਨ ਆ ਤੇ ਆਪਾਂ ਥੱਲੇ ਨੂੰ ਦੇਖਦੇ ਆ। ਥੱਲੇ ਨੂੰ ਦੇਖੋ ਕਿੰਨਾ ਡੂੰਘਾਈ ਆ ਤੇ ਥੱਲੇ ਦਰਿਆ ਵੀ ਵਗਦਾ ਤੇ ਉਧਰੋਂ ਬੱਸਾਂ ਆ ਰਹੀਆਂ ਨੇ ਤੇ ਨੈਰੋ ਗੇਜ ਲਾਈਨ ਆ ਤੇ ਇੱਧਰ ਚੀਲ ਦੇ ਦਰਖਤ ਆ। ਹਾਂਜੀ ਦੋਸਤੋ, ਇਹ ਜਿਹੜੇ ਸਾਹਮਣੇ ਪਹਾੜ ਆ, ਇਹ dharamshala himachal ਦੇ ਉੱਪਰਲੇ ਪਹਾੜ ਆ ਤੇ ਇਹਨਾਂ ਪਹਾੜਾਂ ਦੀ ਆਪਾਂ ਕਰਦੇ ਹਾਂ ਅੱਜ ਸੈਰ। ਅੱਜ ਆਪਾਂ ਡਿਨਰ ਬਣਾਵਾਂਗੇ ਤੇ ਅੱਜ ਕੋਸ਼ਿਸ਼ ਕਰਾਂਗੇ ਕਿ ਆਪਾਂ ਟੈਂਟ ਵੀ ਲਾਇਆ ਜਾਵੇ, ਲਾਈਟਾਂ ਲੂਈਟਾਂ ਲਾਵਾਂਗੇ ਤੇ ਸੇਫ ਜਗ੍ਹਾ ਤੇ। ਫਿਰ ਸਾਨੂੰ ਉੱਥੇ ਦਲਾਈ ਲਾਮਾ ਜੀ ਦੇ ਜਿਹੜੇ ਸ਼ਾਗਿਰਦ ਆ ਉਹ ਮਿਲ ਗਏ, ਉਹਨਾਂ ਨਾਲ ਥੋੜ੍ਹੀਆਂ ਗੱਲਾਂ ਹੋਈਆਂ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਨਾਲ ਚੱਲੋ, ਪਰ ਉਹ ਕਹਿੰਦੇ ਨਹੀਂ, ਅਸੀਂ ਪੈਦਲ ਹੀ ਸਫ਼ਰ ਕਰਨਾ, ਨਾਲੇ ਗੱਲਾਂ ਕਰਦਿਆਂ ਨੇ ਜਾਣਾ। ਫਿਰ ਉਹ ਚਲੇ ਗਏ, ਕਈ ਜਗ੍ਹਾ 'ਤੇ ਉਹਨਾਂ ਨੇ ਰੁਕਣਾ ਵੀ ਸੀ। ਅੱਜ ਤੁਹਾਨੂੰ ਖੂਬਸੂਰਤ ਪਹਾੜਾਂ ਦੀ ਸੈਰ ਕਰਾਉਂਦੇ ਹਾਂ ਤੇ ਬਣੇ ਰਹੋ ਇਸ ਵੀਡੀਓ 'ਚ। ਇਹ ਵੀਡੀਓ ਮੇਰੀ ਜਾਣੀ ਕਿ ਮਨਪਸੰਦ ਵੀਡੀਓ ਆ ਤੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਠੀਕ ਹੈ ਦੋਸਤੋ, ਮਿਲਦੇ ਹਾਂ।
ਬਰਸਾਤਾਂ ਕਰਕੇ ਆ ਪੱਥਰ ਦਾ ਰੰਗ ਵੀ ਹਰਾ ਹੋ ਗਿਆ। ਇਹ ਜਗ੍ਹਾ ਤੇ ਆਪਾਂ ਬਰਸਾਤਾਂ ਕਰਕੇ ਐਕਚੁਅਲੀ ਹਰਿਆਲੀ ਬਹੁਤ ਜ਼ਿਆਦਾ ਆ। ਤੇ ਇਸ ਵਕਤ ਵੱਜੇ ਆ। ਕਾਫੀ ਸਮੇਂ ਤੋਂ ਅਸੀਂ ਕੁਝ ਖਾਧਾ ਵੀ ਨਹੀਂ ਸੀ, ਡਰਾਈਵ ਕਰਦੇ ਸੀ। ਫਿਰ ਅਸੀਂ dharamshala ਤੋਂ ਉੱਪਰਲੇ ਇੱਕ ਜਗ੍ਹਾ 'ਤੇ ਮੌਸਮ ਵੀ ਬਹੁਤ ਵਧੀਆ ਸੀ ਅਤੇ ਸੂਰਜ ਵੀ ਛਿਪਣ ਵਾਲਾ ਸੀ ਅਤੇ ਸਾਨੂੰ ਇੱਕ ਜਗ੍ਹਾ ਲੱਭ ਗਈ ਜਿੱਥੇ ਕਾਰ ਵੀ ਵਧੀਆ ਪਾਰਕ ਹੋ ਗਈ ਅਤੇ ਉਹਦੇ ਪਿੱਛੇ ਖਾਣਾ ਬਣਾਉਣ ਨੂੰ ਜਿਹੜੀ ਜਗ੍ਹਾ ਵਾ ਉਹ ਵੀ ਵਧੀਆ ਮਿਲ ਗਈ ਸਾਨੂੰ। ਫਿਰ ਸਾਨੂੰ ਟੇਬਲ ਰੱਖ ਕੇ ਅਤੇ ਕੁਰਸੀਆਂ ਰੱਖਣ ਵਾਸਤੇ ਵੀ ਜਗ੍ਹਾ ਵਧੀਆ ਮਿਲ ਗਈ। ਫਿਰ ਸਾਫ਼ ਜਿਹੀ ਜਗ੍ਹਾ 'ਤੇ ਨਾ ਕੁਰਸੀਆਂ ਟੇਬਲ ਲਾ ਲਏ। ਪਰ ਇੱਕ ਗੱਲ ਤਾਂ ਸੋਚੀ ਦੀ ਆ ਕਿ ਮੰਨ ਲਓ ਕਿ ਤੁਹਾਨੂੰ ਕੋਈ ਲੋਕੇਸ਼ਨ ਇੱਦਾਂ ਦੀ ਚੰਗੀ ਮਿਲਦੀ ਆ, ਉਹਦੇ ਨੇੜੇ ਤੇੜੇ ਕੋਈ ਰੈਸਟੋਰੈਂਟ ਹੈ ਨਹੀਂ, ਅਤੇ ਪਰ ਤੁਹਾਡਾ ਮਨ ਆ ਕਿ ਅਸੀਂ ਜੇ ਇਸ ਨਦੀ ਦੇ ਕੰਢੇ ਬਹਿ ਕੇ ਖਾਈਏ ਜਾਂ ਇਸ ਪਹਾੜ ਦੀ ਚੋਟੀ 'ਤੇ ਬਹਿ ਕੇ ਖਾਈਏ ਅਤੇ ਤਾਜ਼ਾ ਤਾਜ਼ਾ ਖਾਈਏ, ਫਰੈਸ਼ ਖਾਈਏ ਅਤੇ ਖੁੱਲ੍ਹੀ ਹਵਾ 'ਚ ਖਾਈਏ, ਅਤੇ ਜਿਹੜੀ ਹਵਾ ਦਿੱਲੀ ਦੀ ਹਵਾ ਨਾਲੋਂ 30 ਗੁਣਾ ਵੱਧ ਸਾਫ਼ ਆ। ਲੁਧਿਆਣੇ ਦੀ ਵੀ ਉਹੋ ਜਿਹੀ ਹੋਈ ਆ, ਦਿੱਲੀ ਵਰਗੀ ਹੋਈ, ਪਰ ਇੱਥੇ 30 ਗੁਣਾ ਵੱਧ ਸਾਫ਼ ਆ। ਜਾਣੀ ਕਿ ਹਰ ਇੱਕ ਸਾਹ ਲੈਂਦੇ ਹਾਂ ਨਾ ਜਦੋਂ ਆਪਾਂ, ਤਾਂ ਮਹਿਸੂਸ ਹੁੰਦਾ ਕਿ ਵੀ ਤਾਜ਼ੀ ਫਰੈਸ਼ ਹਵਾ ਜਾਂਦੀ ਆ ਅੰਦਰ। ਪਿਆਜ਼ ਕੱਟ ਲਏ ਅਤੇ ਰਸਤੇ ਦੇ ਵਿੱਚੋਂ ਨਾ ਸਾਨੂੰ ਅਸੀਂ ਕਿਹਾ ਵੀ ਰੋਟੀ ਲਾਉਣੀ ਥੋੜ੍ਹੀ ਮੁਸ਼ਕਿਲ ਆ, ਵੀ ਅਸੀਂ ਕੁਝ ਕੁ ਜਿਹੜੀਆਂ ਮਨਚੂਰੀਅਨ ਕੁੱਕ ਨਹੀਂ ਸੀਗੀਆਂ ਅਤੇ ਇੱਕ ਸੋਇਆਬੀਨ ਵੀ ਲੈ ਲਈ, ਮਿਕਸ ਕਰ ਲਿਆ। ਅਸੀਂ ਕਿਹਾ ਵੀ ਵਧੀਆ ਜਿਹਾ ਤੜਕਾ ਲਾਉਂਦੇ ਹਾਂ। ਇਹ mcloudganj ਤੋਂ ਵੀ ਆਪਾਂ ਉੱਤੇ ਆ।
ਇਹ 'ਚ ਕੋਈ ਸੀਨ ਦੀ ਕਟੌਤੀ ਨਹੀਂ ਕਰਨੀ। ਆਹ ਸਲਾਦ ਕੱਟਿਆ ਗਿਆ ਤੇ ਆਹ ਸਾਡੇ ਲੱਗੀ ਚੇਅਰ, ਇੱਥੇ ਲਾਵਾਂਗੇ ਟੈਂਟ ਤੇ ਕੋਸ਼ਿਸ਼ ਕਰਾਂਗੇ ਵੀ ਰਾਤ ਇੱਥੇ ਹੀ ਰਹਿ ਲਈਏ। ਤੇ ਆਲੇ ਦੁਆਲੇ ਹੈਗੀ ਆ ਆਬਾਦੀ, ਕੋਈ ਇੱਦਾਂ ਦੀ ਗੱਲ ਨਹੀਂ ਵੀ ਆਬਾਦੀ ਨਾ ਹੋਵੇ। ਤੇ ਇੱਧਰਲੇ ਪਾਸੇ ਸੜਕ ਆ ਜਿਹੜੀ ਇਹ ਦੂਰ ਤੱਕ ਜਾਂਦੀ ਆ। ਇੱਧਰ ਸਾਰਾ ਹੀ ਜੰਗਲ ਜੁੰਗਲ ਜਿਹਾ ਹੀ ਆ, ਇੱਧਰ ਸਾਰਾ ਹੀ ਜੰਗਲ। ਆਹ ਜਗ੍ਹਾ ਅਸੀਂ ਸਿਲੈਕਟ ਕੀਤੀ ਆ ਵੀ ਇਸ ਜਗ੍ਹਾ 'ਤੇ ਨਾ ਤਾਂ ਕੋਈ ਜਾਨਵਰ ਆਊ ਨਾ ਕੋਈ ਹੋਰ ਚੀਜ਼ ਆਊ, ਵੀ ਇਸ ਜਗ੍ਹਾ ਦੇ ਉੱਤੇ ਵੀ ਅਸੀਂ ਟੈਂਟ ਲਾਇਆ ਜਾਵੇ ਇਸ ਜਗ੍ਹਾ 'ਤੇ। ਤੇ
ਬਸ।
ਇਹ ਹੋ ਗਈਆਂ ਜੀ ਮਿਰਚਾਂ। ਕੀ ਲੈਣਾ, ਗਰਮ ਮਸਾਲਾ?
ਹਲਦੀ ਹੁਲਦੀ ਕਿੱਥੇ ਆ? ਓਏ ਹੋਏ।
ਓਏ ਹੋਏ, ਹਨੇਰਾ ਹੋ ਚੱਲਿਆ।
ਤਬਾਹੀ। ਲਿਆਓ ਜੀ ਕੀ
ਤੁਸੀਂ ਚੀਜ਼ ਕਰੋਗੇ ਤਾਂ ਤਬਾਹੀ ਹੋਣਾ ਕੰਮ।
ਮੈਂ ਕਹਿੰਦਾ।
ਹਾਂ, ਹੈਲੋ ਸਰ। ਯਾਰ ਗੱਲ ਥੋੜ੍ਹਾ ਬਣਨੀ ਹੈ ਕਿਤੇ।
ਉਹ ਪੰਜਾਬ ਦਾ
ਸ਼ਾਮ ਹੋ ਗਈ, 7 ਵੱਜਣ ਵਾਲੇ ਹੋ ਗਏ।
ਲਓ ਮਾੜਾ ਜਿਹਾ ਦੇਖੋ।
ਇਸ ਵਕਤ ਵੱਜ ਗਏ 7 ਵੱਜ ਗਏ 10। ਇਹ ਉਸੇ ਜਗ੍ਹਾ 'ਤੇ ਆਪਾਂ ਬੈਠੇ ਹਾਂ, ਰਾਤ ਹੋ ਗਈ ਤੇ ਇਹ ਸਾਡਾ ਟੇਬਲ ਲੱਗਿਆ ਹੋਇਆ ਤੇ ਅਸੀਂ ਸਬਜ਼ੀ ਬਣਾਈ ਸੀ, ਸਬਜ਼ੀ ਖਾ ਲਈ ਤੇ ਨਾਲ ਸਲਾਦ ਸੀਗਾ। ਤੇ ਹੁਣ ਦੇਖਦੇ ਹਾਂ ਹੋਟਲ ਦੇ ਵਿੱਚ ਜਾਂਦੇ ਹਾਂ, ਹੋਟਲ 'ਚ ਜਾ ਕੇ ਫਿਰ ਰਹਿੰਦੇ ਹਾਂ। ਆਹ ਅਸੀਂ ਇੱਕ ਬੱਲਬ ਲੈ ਲਿਆ ਸੀਗਾ, ਖਰੀਦ ਲਿਆ ਸੀਗਾ। ਇਹ ਚਾਰਜ ਹੋ ਜਾਂਦਾ ਬੱਲਬ ਆਹ ਜਿਹੜਾ ਇਹ ਵੀ, ਤੇ ਇਹ ਚਾਰਜ ਹੋ ਜਾਂਦਾ ਤੇ ਅਸੀਂ ਚਾਰਜ ਕਰ ਲਿਆ। ਤੇ ਉਹ ਦੂਰ ਗੱਡੀ ਖੜੀ ਆ।
ਤੇ ਇਹ ਹੈਗੀ ਜੀ ਸਾਡੀ ਕੈਂਪਿੰਗ। ਮੀਂਹ ਕਰਕੇ ਤੇ ਸਲਾਬਾ ਹੋਣ ਕਰਕੇ ਤੇ ਅਸੀਂ ਫਿਰ ਹੋਟਲ ਲੈਣਾ ਹੀ ਪ੍ਰੈਫਰ ਕੀਤਾ। ਛੇਤੀ ਰਵਾਂਗੇ, ਕੈਂਪਿੰਗ ਵੀ ਕਰਾਂਗੇ।
ਆ ਗਈ।